ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਿਰਾਨਵੇਂ ਚਾਰ ਅਠਾਸੀ ਆ ਜੀ। ਤਰੀਕ ਅੱਜ ਹੈਗੀ ਆ ਪੰਜ ਤਰੀਕ, ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਹੈਗਾ ਸ਼ਨੀਵਾਰ ਦਾ ਜੀ। ਤੇ ਵੀਡੀਓ ਅੱਜ ਹੀ ਅਪਲੋਡ ਹੋਣੀ ਹੈ ਪੰਜ ਤਰੀਕ ਦੇ ਵਿੱਚ ਵਿੱਚ ਹੀ। ਆਜੋ ਬਾਕੀ ਜਾਣਕਾਰੀ ਲੈਂਦੇ ਕਾਕੇ ਬਰਾੜ ਤੋਂ, ਉਹਦੇ ਅੱਗੇ ਡਿਟੇਲ ਆ ਕੀ ਦੁੱਧ ਬਾਅਦ ਇਹਨਾਂ ਬਹਿਣਾ ਥੱਲੇ। ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਬਾਈ ਇੱਕ ਵਾਰੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਵਿਕੀ ਜਾਂਦਾ ਮਾਲ?
ਮਾਲ ਬਈ ਬਗੈਰ ਵੀਡੀਓ ਤੋਂ ਵਿਕੀ ਜਾਂਦਾ ਹੁਣ ਤਾਂ ਤੈਨੂੰ ਕਹਿੰਦਾ ਆਉਂਦਾ ਮਗਰੋਂ ਪਹਿਲੋਂ ਫੋਨ ਤੇ ਵਿਕੀ ਜਾਂਦਾ ਬਈ।
ਮਾਲ ਪੂਰਾ ਹੀ ਨਹੀਂ ਆਉਂਦਾ ਪਿਆ। ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਘਰੇ ਖੜੂ ਤਾਂ ਫੇਰ ਵੀਡੀਓ ਪਾਵਾਂਗੇ।
ਹਾਂਜੀ ਹਾਂਜੀ ਬਾਈ।
ਹਾਂਜੀ, ਆ ਦੂਜੇ ਸੂਏ ਜੀ, ਅੱਠ ਲੀਟਰ ਦੁੱਧ ਹੈ, ਸਾਢੇ ਸੱਤ ਲੈ ਕੇ ਦੂੰਗਾ ਸਟਾਮ ਤੇ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਮਰਜ਼ੀ ਚਲੋ ਚਾਰ ਟਾਈਮ।
ਚਾਰ ਟਾਈਮ ਪੰਜ ਟਾਈਮ।
ਠੀਕ ਆ ਬਾਈ, ਵਿੱਚ ਮਾਨ ਤਾਨ।
ਇਹਦਾ ਮੁੱਲ ਬਾਈ ਤੇਈ ਹਜ਼ਾਰ ਦੀ ਹੈ। ਮਾਨਤਾਨ ਬਸ ਸੌ ਰੁਪਏ ਦਾ ਹੋ ਜਾਊਗਾ। ਮੈਂ ਯਾਰ ਕੀ ਮੱਝ ਦਾ ਦੁੱਧ ਚੱਕੇ ਨਹੀਂ, ਦੁੱਧ ਪਤਲਾ ਹੈ, ਸੰਘਣਾ ਦੁੱਧ ਹੈ ਤੇ ਮਤਲਬ ਕਿ ਐਚ ਐਫ ਦੇ ਦੂਜੀ ਦੀ ਕ੍ਰੋਸ ਆ, ਦੂਜੀ ਜਰਸੀ ਜਰਸੀ ਦਾ ਕ੍ਰੋਸ ਹੈ।
ਠੀਕ ਹੈ ਜੀ, ਠੀਕ ਹੈ, ਜਰਸੀ ਦਾ। ਠੀਕ ਹੈ ਬਾਈ,
ਮੋਟੀ ਅੱਖ, ਨਿੱਕਾ ਨਿੱਕਾ ਕੰਨ, ਫੇਸ ਕੁਆਲਿਟੀ ਵਿਖਾਓ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਨੂੰ ਫਰੈਂਡ ਦੀ ਗੱਲਾਂ ਵਾਲਾ ਹਨਾ।
ਗਿੱਲਾ ਥਾਂ ਕੋਈ ਗੱਲ ਨਹੀਂ, ਜ਼ਿੰਮੇਵਾਰ ਮੈਂ ਨਹੀਂ ਡਿਊਟੀ ਦਾ।
ਠੀਕ ਹੈ ਜੀ। ਲਓ ਦੋਸਤੋ, ਫੇਸ ਕੁਆਲਿਟੀ ਜਰਸੀ ਵਾਲਾ ਚਿਹਰਾ ਵਾ ਤੇ ਜਰਸੀ ਐਚ ਕ੍ਰਾਸ ਆ, ਠੰਡੀ ਸੀਲ ਆ ਬੈਠ ਦੀ, ਥਣਾ ਦਾ ਸਾਈਜ਼ ਚੈੱਕ ਕਰ ਲਓ।
ਹਾਂ, ਠੰਡੀ ਪੂਰੀ,
ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ, ਪੂਰੀ ਤਾਣ ਜਾਂ ਦੁੱਧ ਅੱਠ ਕਿਲੋ ਬਸ ਸੱਤ ਕਿਲੋ ਦੀ ਬਿਮਾਰੀ, ਚਾਰ ਟਾਈਮ ਆ ਤਾਂ ਪੰਜ ਟਾਈਮ ਬਣਾ ਛੇ ਟਾਈਮ ਤੁਸੀਂ ਚੋਲੇ ਬਾਈ ਦੇ ਘਰੇ।
ਕਿਲੋ ਘੱਟ ਹੀ ਦੱਸਦੇ ਆ।
ਬਾਕੀ ਤੁਹਾਨੂੰ ਪਤਾ ਵੀ ਬਾਈ ਦਾ ਦੁੱਧ ਝੂਠ ਹੁੰਦਾ ਨਹੀਂਗਾ, ਕਿੰਨੀਆਂ ਵੀਡੀਓ ਨੂੰ ਅਪਲੋਡ ਹੁੰਦੀਆਂ ਵਾ, ਪਰ ਮਾਲ ਤਾਂ ਬਾਈ ਤੋਂ ਹੀ ਨਹੀਂ ਪੂਰਾ ਆਉਂਦਾ, ਤੁਹਾਨੂੰ ਪਤਾ ਹੀ ਆ।
ਹਾਂ,
ਆ ਵੇਖ ਸੋਹਣਾ ਥਣ ਹਵਾਨਾ, ਚਾਰੇ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਵਜਨ ਬਹੁਤ ਆ, ਫੇਸ ਕੁਆਲਿਟੀ ਚੰਗੀ ਹੈਗੀ। ਮੇਨ ਗੱਲ ਵੀ ਕ੍ਰੋਸ ਆਂਗ ਤੋਂ ਚਿੱਟਾ ਮੱਝਾਂ ਵਰਗਾ ਤੇ ਗਰਮੀ ਨੇ ਦੁੱਧ ਨਜ਼ਾਰੇ ਲਈ ਚੱਲੋਗੇ। ਜਿਹਦੇ ਪਸੰਦ ਆਏ ਬਾਈ ਨਾ ਤੇਈ ਹਜ਼ਾਰ ਮੁੱਲ ਆ।
ਪਰ ਮੈਂ ਥੋੜੀ ਬਾਬੇ ਬੇਨਤੀ ਕਰਦਾ ਵੀਰੇ, ਪਸ਼ੂ ਹੁਣ ਤੇਜ਼ ਹੋ ਗਏ ਆ।
ਦੋ ਨੰਬਰ ਤੇ ਬਾਈ। ਹਾਂਜੀ,
ਹੁਣ ਜਾਣੀ ਪਸ਼ੂ ਦਾ ਦਸ ਹਜ਼ਾਰ ਵਾਲਾ ਪੰਦਰਾਂ ਬਾਰਾਂ ਚ ਮਿਲੂਗਾ, ਚੌਦਾਂ ਚ।
ਠੀਕ ਹੈ ਜੀ। ਮਾਲ ਮਾਲ ਹੌਲੀ ਤੇਜ਼ ਹੋ ਗਿਆ ਨਾ।
ਹਾਂਜੀ, ਠੀਕ ਆ। ਪਿੱਛੋਂ ਮਹਿੰਗਾ ਗਿਆ, ਆਪਾਂ ਤਾਂ ਉਹੀ ਆਪਾਂ ਤਾਂ ਉਹੀ ਪੰਦਰਾਂ ਸੌ ਲੈਣਾ ਗਾਂ ਚੋਂ ਬਸ।
ਠੀਕ ਹੈ ਜੀ,
ਭਲਾ ਕਿੰਨੇ ਦੀ ਗਾਂ ਪਰ ਪਿੱਛੋਂ ਮਾਲ ਮਹਿੰਗਾ ਹੋ ਗਿਆ।
ਠੀਕ ਹੈ ਬਾਈ। ਦੁੱਧ ਦੇ ਥੱਲੇ ਬਾਈ।
ਬਾਈ ਜੀ ਆਹ ਖੜੀ ਹੈ ਸਤਾਰਾਂ ਲੀਟਰ ਦੁੱਧ ਦਾ ਕੰਡੇ ਵਾਲਾ, ਚਾਰ ਡੰਗ ਚੋਲੇ ਜਾਂ ਪੰਜ ਡੰਗ ਚੋਲੇ, ਮੈਂ ਵਰਗਾ ਜਿੱਥੇ ਮਰਜ਼ੀ ਚਵਾ ਕੇ ਨਾਲ ਵੀਡੀਓ ਬਣਾ ਕੇ ਦੇਊਂਗਾ।
ਠੀਕ ਹੈ ਜੀ, ਠੀਕ ਹੈ ਜੀ। ਸੋਲਾਂ ਮੰਨ ਕੇ ਲੈ ਜਾਵੇ।
ਸੋਲਾਂ ਲੀਟਰ ਮੰਨ ਕੇ ਲੈ ਜਾਵੇ ਆਪਦੀ।
ਠੀਕ ਹੈ ਬਾਈ। ਕੰਡੇ ਵਾਲਾ।
ਜਿਹਦਾ ਮੁੱਲ ਪੰਤਾਲੀ ਹਜ਼ਾਰ ਤੋਂ ਸੌ ਦੋ ਸੌ ਰੁਪਈਆ ਮਾਨਤਨ ਹੋਊਗਾ।
ਠੀਕ ਹੈ ਬਾਈ। ਠੰਡੀ ਸੀਲ।
ਮੈਂ ਕਿਹਾ ਪੂਰੀ ਬਾਈ, ਫੁੱਲ ਬਟਾ ਫੁੱਲ।
ਠੀਕ ਹੈ ਬਾਈ, ਠੀਕ ਆ।
ਹਾਂ
ਲਓ ਜੀ ਦੋਸਤੋ, ਕੱਦ ਕੜੇ ਦੇ ਫੁੱਲ ਵੱਡੇ ਤੇ ਵੇਖ ਸਕਦੇ ਹੋ ਜੀ। ਫੇਸ ਕੁਆਲਿਟੀ ਚੈੱਕ, ਨਿੱਕੀ ਨਿੱਕੀ ਸਿੰਗੀ ਝੁੰਗੀ ਆ ਗਈ, ਜਿਹੜਾ ਕਿ ਝੁੰਗਾ ਕਰਮ ਵਾਲਾ ਬੰਦਾ ਬਿਮਾਰ ਨਹੀਂ ਹੁੰਦੀ ਛੇਤੀ।
ਹਾਂ,
ਥਣ ਚੈੱਕ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਠੰਡੀ ਸੀਲ ਦੀ ਬਾਈ ਦਾ ਫੁੱਲ ਗਾਰੰਟੀ ਆ ਗਈ।
ਝੁੱਗੀ ਤਾਂ ਬਾਈਆਂ ਨੇ ਕਿਹਾ ਸੀ ਸਮੁੰਦਰ ਦਰਿਆਓਂ ਪਾਰ ਸੌਦਾ ਕਰਨਾ ਵੇਖਣ ਤੋਂ ਬਿਨਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਝੁੱਗੀ ਤਾਂ ਕਰਮ ਵਾਲੀ ਹੁੰਦੀ ਹੈ, ਸਿਆਣੇ ਦੀ ਘਰ ਆਪਣੇ ਦੀ ਦਾਦੇ ਪੜਦਾਦੇ ਦੀ। ਹਾਂਜੀ,
ਲਓ ਸੋ ਦੋਸਤੋ, ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ ਤੁਸੀਂ ਵੇਖ ਸਕਦੇ ਹੋ, ਚਾਰ ਹੀ ਥਾਣਾ, ਫੋੜ ਨਹੀਂ, ਕੋਈ ਛਾਂਗ ਨਹੀਂ। ਵੀਡੀਓ ਬਣਾ ਸਮਾਂ ਨੋਟ ਕਰ ਲਓ, ਹਜੇ ਨੌ ਵੱਜ ਕੇ ਤਰਤਾਲੀ ਮਿੰਟ ਹੋਏ ਆ, ਸ਼ਾਮ ਜੀ ਸਾਰਾ ਦਿਨ ਹੀ ਪਿਆ ਵਾ।
ਬਾਕੀ ਮੇਰੇ ਬਾਈ ਸੋਨੀ ਦਾ ਹੱਕ ਦਾ ਵਿਖਾਉਣ ਦਾ ਵਿਖਾਤੀਆਂ, ਇਹਦੀ ਨਿਰਖ ਤਸੱਲੀ ਪਰਖ ਤੁਸੀਂ ਕਰਨੀ ਹੈ।
ਹਾਂਜੀ
ਜੇ ਕੋਈ ਨੌਕਸਾ ਤਾਂ ਮੈਨੂੰ ਝੂਠਾ ਕਰੋ ਚਾਰਾਂ ਬੰਦਿਆਂ 'ਚ, ਜੇ ਕੋਈ ਨਹੀਂ ਤੇ ਲੈ ਜਾਓ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਮੇਰੀਆਂ ਗੱਲਾਂ ਸਿੱਧੀਆਂ ਸਾਫ਼ ਸੁਥਰੀਆਂ, ਮੈਂ ਵਾਲ ਵੂਲ ਨਹੀਂ ਵਾਲੇ ਪਾਉਂਦਾ।
ਠੀਕ ਹੈ ਜੀ,
ਤੇ ਤੁਹਾਡੇ ਕੋਲ ਜੇ ਪਸ਼ੂ ਹੁੰਦੇ ਉਹਦੀ ਵੀ ਸਾਨੂੰ ਵੀਡੀਓ ਪਾਇਆ ਕਰੋ।
ਠੀਕ ਹੈ ਜੀ,
ਹਾਂਜੀ, ਵੇਚਣ ਵਾਲੇ ਗਾਂ ਮੈਂ ਤੇ ਕੋਈ ਝੋਟੀ ਹੁੰਦੀ ਹੈ ਨੀਲੀ ਰਾਵੀ ਦੀ ਜਾਂ ਕੱਟੀ ਹੁੰਦੀ ਹੈ, ਸਾਨੂੰ ਵੀਡੀਓ ਪਾਇਆ ਕਰੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਤੇ ਗੱਡੀ ਆਊਗੀ ਨਾਲ ਦੇ ਲਈ ਪੈਸੇ ਨਗਦ, ਤੇ ਉਧਾਰ ਪਸ਼ੂ ਕਿਹਨੂੰ ਦੇਣਾ ਨਾ ਕਰੋ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ।
ਲਓ ਜੀ ਦੋਸਤੋ, ਕੱਦ ਕਾਠ ਫੁੱਲ ਵੱਡੇ ਬਹਿ ਜੇ ਵਿੱਚ ਤਾਂ ਹੀ ਬਾਈ ਨਾਲ ਗੱਲਬਾਤ ਕਰਿਆ ਕਰੋ। ਸੋਹਣੇ ਕੱਦ ਕਾਠ ਦੋਨੇ ਕ੍ਰੋਸ ਆਂਗਾ, ਇਹ ਵੀ ਵੱਡੀ ਵੀ ਜਦੋਂ ਸਤਾਰਾਂ ਪਰ ਸੋਲਾਂ ਪਾ ਦੇ ਬਾਈ ਦਾ ਛੇ ਟਾਈਮ ਚੋਈ ਜਾਵੋ, ਪਰ ਸੱਤ ਟਾਈਮ ਚੋਲੋ ਤੁਸੀਂ। ਠੰਡੀ ਸੀਲ ਆ ਗਈ, ਹੱਥੀ ਚੁਆਈ ਵਾਲਾ ਥਣ ਗਾ। ਜਿਹੜਾ ਨਾ ਪਸੰਦ ਬਾਈ ਨਾਲ ਗੱਲਬਾਤ ਕਰ ਲਿਓ। ਆ ਜਿਹੜੇ ਕਾਕੇ ਬਾਈ ਦੋ ਨਾਲ ਦੋਨੇ ਪਰ ਜਾ ਕੇ ਤੁਹਾਨੂੰ ਲੈਤੀ ਜਾਏਗੀ ਸਾਰੀ ਜਾਣਕਾਰੀ। ਦੁੱਧ ਸੱਤ ਕਿਲੋ ਆ, ਮੁੱਲ ਸਿਰਫ ਤੇਈ ਹਜ਼ਾਰ ਰੁਪਈਆ। ਦੋ ਨੰਬਰ ਤੇ ਮੁੱਲ ਸਿਰਫ ਮੁੱਲ ਪੰਤਾਲੀ ਹਜ਼ਾਰ, ਦੁੱਧ ਸੋਲਾਂ ਕਿਲੋ ਕੰਡੇ ਲਾਏ ਮੈਂ ਦੋ ਟਾਈਮ ਚਾਰ ਟਾਈਮ ਚੋਲੇ ਸੋਹਣੇ ਹਵਾਨੇ ਆ ਫਿਟਿੰਗ ਵਾਲੇ, ਕੋਈ ਟੁੱਟ ਮੈਂ ਲਾਉਂਗੇ ਹਵਾਨੇ ਨਹੀਂ ਗਏ। ਦੋਨੇ ਕ੍ਰੋਸਾਂ ਗਰਮੀ ਗਰਮੀ ਦਾ ਨਜ਼ਾਰਾ ਦੇ ਦੇਣਗੀਆਂ। ਜਿਹਦੇ ਜਿਹੜਾ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲਿਓ ਜੀ। ਵੀਡੀਓ ਵੇਖ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।